ਸੁਣ ਨੀ ਕੁੜੀਏ ਕੈਂਠੀ ਵਾਲੀਏ, ਸੁਣ ਨੀ ਕੁੜੀਏ ਕੈਂਠੀ ਵਾਲੀਏ, ਕੈਂਠੀ ਨਾ ਲਿਸ਼ਕਾਈਏ। ਨੀ ਖੂਹ ਟੋਭੇ ਤੇਰੀ ਚਰਚਾ ਹੋਵੇ, ਨੀ ਖੂਹ ਟੋਭੇ ਤੇਰੀ ਚਰਚਾ ਹੋਵੇ, ਚਰਚਾ ਨਾ ਕਰਵਾਈਏ। ਧਰਮੀ ਬਾਬਲ ਦੀ ਪੱਗ ਨੂੰ ਦਾਗ ਨਾ ਲਾਈਏ, ਧਰਮੀ ਬਾਬਲ ਦੀ ਪੱਗ ਨੂੰ ਦਾਗ ਨਾ ਲਾਈਏ। ਇਸ ਪਿੰਡ ਦੇ ਹਾਕਮਾਂ ਇਹਨਾਂ ਮੁੰਡਿਆਂ ਨੂੰ ਸਮਝਾ, ਇਸ ਪਿੰਡ ਦੇ ਹਾਕਮਾਂ ਇਹਨਾਂ ਮੁੰਡਿਆਂ ਨੂੰ ਸਮਝਾ। ਪੱਗਾਂ ਤਾਂ ਬੰਨ੍ਹਦੇ ਟੇਢੀਆਂ ਤੇ ਲੜ ਲੈਂਦੇ ਲਮਕਾ। ਜਵਾਨੀ ਤੇਰੇ ਭਾਣੇ ਵੇ ਸੋਹਣਿਆ ਸਾਨੂੰ ਕਾਹਦਾ ਚਾਅ, ਜਵਾਨੀ ਤੇਰੇ ਭਾਣੇ ਵੇ ਸੋਹਣਿਆ ਸਾਨੂੰ ਕਾਹਦਾ ਚਾਅ। ਸੂਹੇ ਵੇ ਚੀਰੇ ਵਾਲਿਆ ਮੈਂ ਕਹਿੰਨੀ ਆਂ, ਸੂਹੇ ਵੇ ਚੀਰੇ ਵਾਲਿਆ ਮੈਂ ਕਹਿੰਨੀ ਆਂ, ਕਰ ਛਤਰੀ ਦੀ ਛਾਂ ਮੈਂ ਛਾਵੇਂ ਬਹਿਨੀ ਆਂ, ਕਰ ਛਤਰੀ ਦੀ ਛਾਂ ਮੈਂ ਛਾਵੇਂ ਬਹਿਨੀ ਆਂ। ਤੀਰ ਨੀ, ਤੀਰ ਨੀ, ਤੀਰ ਨੀ, ਮੁੰਡਿਆਂ ਦੀ ਟੋਲੀ ਆਉਂਦੀ, ਵਿੱਚ ਲੰਮਾ ਲੰਜਾ ਮੇਰਾ ਵੀਰ ਨੀ। ਮੁੰਡਿਆਂ ਦੀ ਟੋਲੀ ਆਉਂਦੀ, ਵਿੱਚ ਲੰਮਾ ਲੰਜਾ ਮੇਰਾ ਵੀਰ ਨੀ।